ਕੀ ਹਾਲ ਆ ਬਾਈ ਦਰਸ਼ਕੋ ਸਾਰਿਆਂ ਦੇ? ਬਾਈ ਆਪਾਂ ਆਏ ਆ ਮੰਡਾਵਾ ਦੇ ਵਿੱਚ। ਬਾਈ ਹਰਭੇਜ ਨਾਲ ਆਪਾਂ ਨੂੰ ਬਹੁਤ ਘੁੰਮਣ ਨੂੰ ਮਿਲਦਾ ਵਧੀਆ ਵਧੀਆ ਜਗ੍ਹਾ ਦੇ ਵਿੱਚ। ਇਹ ਹੈਗਾ ਬਾਈ ਰਾਜਸਥਾਨ ਦੇ ਵਿੱਚ ਆ। ਤੁਸੀਂ ਗੌਰ ਕਰੋ, ਇਹ ਹੈਗਾ ਮੰਡਾਵਾ। ਮੰਡਾਵਾ ਸ਼ਹਿਰ ਆ ਬਾਈ, ਹਵੇਲੀਆਂ ਦਾ ਸ਼ਹਿਰ ਆ ਇਹ ਸ਼ਹਿਰ। ਕਹਿੰਦੇ ਨਾ ਵੀ ਜਿਵੇਂ ਆਪਾਂ ਜਿਹੜੀਆਂ ਹਵੇਲੀਆਂ ਤੇ ਖੜੇ ਆ, ਇਹ ਬਾਈ ਇੰਡੀਅਨ ਐਕਸਪ੍ਰੈਸ, ਤੁਸੀਂ ਅਖਬਾਰ ਸੁਣਿਆ ਹੋਣਾ ਇੰਡੀਅਨ ਐਕਸਪ੍ਰੈਸ, ਬਾਈ ਇਹ ਉਹਦੇ ਮਾਲਕ ਸੀਗੇ, ਉਹਦੇ ਚਾਰ ਭਾਈਆਂ ਦੀਆਂ ਹਵੇਲੀਆਂ ਨੇ। ਵੈਸੇ ਸ਼ਹਿਰ ਦੇ ਵਿੱਚ ਸਭ ਪਾਸੇ ਹਵੇਲੀਆਂ ਹੀ ਹਵੇਲੀਆਂ ਤੁਹਾਨੂੰ ਨਜ਼ਰ ਆਉਣਗੀਆਂ। ਦੇਖੋ ਚੰਗੀ ਤਰ੍ਹਾਂ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਹਾਂ। ਉਹ ਕਿਲ੍ਹਾ ਦਿਖ ਰਿਹਾ, ਆਹ ਦੇਖੋ ਉਹ ਕਿਲ੍ਹਾ। ਇਹ ਬਾਈ ਸਾਰੀਆਂ ਹਵੇਲੀਆਂ ਹੀ ਹਵੇਲੀਆਂ ਨੇ ਉਰੇ, ਪੁਰਾਣੀਆਂ ਹਵੇਲੀਆਂ, ਐਂਟੀਕ ਸਮਾਨ ਪਏ ਨੇ ਉਹਨਾਂ ਦੇ ਇੱਥੇ। ਤੇ ਬਾਈ ਤੁਸੀਂ ਦੇਖੋ ਇੱਧਰ, ਮੈਂ ਤੁਹਾਨੂੰ ਹੌਲੀ ਹੌਲੀ ਦਿਖਾਉਣਾ। ਇਹ ਸਾਰਾ ਇਹ ਹਵੇਲੀਆਂ ਦਾ ਹੀ ਸ਼ਹਿਰ ਆ, ਪੂਰਾ ਭਰਿਆ ਵਾ। ਜਾਣੀ ਬਾਈ ਐਂ ਦੱਸਦੇ ਨੇ ਵੀ ਉਰੇ ਬਹੁਤ ਤਕੜੇ ਲੋਕਾਂ ਦੇ ਇਹ ਹਵੇਲੀਆਂ ਨੇ। ਉਹਨਾਂ ਨੇ ਢਾਈਆਂ ਤਾਂ ਹੈ ਨਹੀਂ, ਕਈਆਂ ਨੇ ਹੋਟਲ ਬਣਾ ਲਏ ਵਿੱਚ। ਲੈ ਮੈਂ ਤੁਹਾਨੂੰ ਇੱਧਰੋਂ ਦਿਖਾਉਣਾ, ਇੱਥੇ ਚੜ੍ਹ ਕੇ ਸਾਰਾ ਸ਼ਹਿਰ ਦਿਖਦਾ। ਦੇਖ ਬਾਈ, ਇਹ ਵਿੱਚ ਨੂੰ ਕੰਧਾਂ ਨੇ, ਕਿਉਂਕਿ ਇਹ ਹਵੇਲੀਆਂ ਆਪਸ 'ਚ ਭਾਈਆਂ ਦੀਆਂ ਹੀ ਨੇ। ਬਹੁਤ ਪੁਰਾਣੀਆਂ ਹਵੇਲੀਆਂ ਨੇ, ਵਿੱਚ ਸਮਾਨ ਵੀ ਇਹਨਾਂ ਦਾ ਐਂਟੀਕ ਜਿਹਾ ਪਿਆ ਦੇਖਦੇ ਹਾਂ ਅਸੀਂ। ਤੇ ਬਾਕੀ ਬਾਈ ਹੁਣ ਇਹ ਕਲਕੱਤੇ, ਬੰਬੇ, ਇਹੋ ਜਿਹੇ ਜਾ ਕੇ ਸ਼ਹਿਰਾਂ ਦੇ ਵਿੱਚ ਵਸ ਗਏ। ਇਹ ਬਾਈ ਸ਼ਹਿਰ ਆਪਣੇ, ਤੁਹਾਨੂੰ ਮੈਂ ਦੱਸਾਂ ਵੀ ਆਪਾਂ ਇੱਥੇ ਕੀ ਘੁੰਮਣਾ ਸੀਗਾ। ਜ਼ਿੰਦਗੀ ਦੇ ਵਿੱਚ ਆਏ ਆ, ਕਦੇ ਮੁੜ ਕੇ ਆਉਣਾ ਵੀ ਨਹੀਂ ਹੈਗਾ। ਇਹੋ ਜਿਹੇ ਸ਼ਹਿਰ ਇਹ ਮੰਡਾਵਾ ਕਦੇ ਸੁਣਿਆ ਵੀ ਨਹੀਂ ਸੀ ਇੱਥੇ ਆਉਣਾ। ਆਪਾਂ ਨੂੰ ਬਾਈ ਮੌਕਾ ਮਿਲਿਆ। ਪਰ ਇੱਥੇ ਇਹ ਚੀਜ਼ ਆ ਵੀ ਇੱਥੇ ਆ ਕੇ ਤੁਹਾਨੂੰ ਇਹ ਅਹਿਸਾਸ ਹੋਊਗਾ ਵੀ ਜਿਵੇਂ ਆਪਾਂ ਜਿਹੜੇ ਲੋਕ 1830 ਜਾਂ 1900 ਦੇ ਵਿੱਚ ਜ਼ਿੰਦਗੀ ਜਿਉਂਦੇ ਤੇ ਉਹ ਲੋਕ ਕਿਹੋ ਜਿਹੇ ਸੀਗੇ। ਅਸੀਂ ਬਾਈ ਇਹ ਵੀ ਦੇਖ ਕੇ ਹੈਰਾਨ ਮੰਨ ਗਏ ਵੀ ਉਰੇ ਇਹੀਆਂ ਜਿਹੀਆਂ ਪੇਂਟਿੰਗਾਂ ਲਾਈਆਂ ਵੀਆਂ ਸੀਗੀਆਂ ਨਾ ਵੀ 1830 ਤੋਂ ਦੇ ਵਿੱਚ, ਜਿਵੇਂ ਟੈਲੀਫੋਨ ਕੰਨ ਨੂੰ ਲਾ ਕੇ ਉਹ ਪੇਂਟਿੰਗ ਕਰੀ ਵੀ ਸੀ, ਵੀ ਜਿਵੇਂ ਆਪਣੀ ਐਡਵਾਂਸ ਟੈਕਨੋਲੋਜੀ ਦਿਖਾਉਣੀ ਇਹਨੇ ਲੋਕਾਂ ਨੂੰ, ਜਿਵੇਂ ਆਪਾਂ ਗੱਡੀ ਦੇ ਖੜ੍ਹ ਕੇ ਕੋਈ ਨਵੀਂ ਦੇ ਮੂਹਰੇ ਫੋਟੋ ਕਰਦੇ ਆ, ਉਹ ਚੀਜ਼ ਆ ਜਾਂਦੀ ਆ ਬਾਈ। ਇਹ ਉਰੇ ਬਹੁਤ ਪੁਰਾਣੀਆਂ ਹਵੇਲੀਆਂ ਨੇ। ਅਸੀਂ ਹਵੇਲੀਆਂ ਸਾਰੀਆਂ ਦੇਖ ਰਹੇ ਹਾਂ। ਤੁਸੀਂ ਹਰਭੇਜ ਸਿੱਧੂ ਚੈਨਲ ਦੇ ਉੱਪਰ ਦੇਖ ਲਿਓ। ਆਪਾਂ ਵੀ ਬਾਈ ਨਵੀਂ ਤੋਂ ਨਵੀਂ ਜਿਹੜੀ ਕੋਈ ਵੀਡੀਓ ਆਊਗੀ ਹਵੇਲੀਆਂ ਦੀ, ਤੁਹਾਨੂੰ ਅੰਦਰੋਂ ਕਰਕੇ ਮੈਂ ਵੀ ਪਾਉਂਗਾ ਵਿੱਚ। ਹੋਰ ਬਾਈ ਸਾਰੇ ਠੀਕ ਠਾਕ? ਜੇ ਵੀਡੀਓ ਚੰਗੀ ਲੱਗੀ ਤਾਂ ਵੀਰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਆਪਾਂ ਨੂੰ ਤੁਹਾਡੇ ਤੇ ਮਾਣ ਆ, ਜਿਹੜੇ ਮੇਰੇ ਭਰਾ ਦੇਖਦੇ ਨੇ, ਆਪਾਂ ਨੂੰ ਪਿਆਰ ਕਰਦੇ ਨੇ, ਉਹ ਤਾਂ ਜ਼ਰੂਰ ਲਾਈਕ ਕਰਦੇ ਨੇ। ਤੇ ਮੈਂ ਤੁਹਾਨੂੰ ਕੋਈ ਅਗਲੀ ਵੀਡੀਓ ਫੇਰ ਤੁਹਾਨੂੰ ਕੋਈ ਹਵੇਲੀ ਦਿਖਾਵਾਂਗੇ ਅੰਦਰੋਂ, ਉਹ ਵੀ ਤੁਹਾਡੇ ਖਾਤਰ ਮੈਂ ਛੇਤੀ ਉਹ ਵੀਡੀਓ ਪਾਉਂਗਾ। ਮਿਹਰਬਾਨੀ, ਧੰਨਵਾਦ।